ਸਟਾਰਟ। ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਨੇ ਬੱਚਿਆਂ ਦੇ ਸਰਬਪੱਖੀ ਵਿਕਾਸ ਦੀ ਅਹਿਮੀਅਤ ਨੂੰ ਬੜੀ ਸ਼ਿੱਦਤ ਨਾਲ ਮਹਿਸੂਸ ਕੀਤਾ ਸੀ ਅਤੇ ਭਾਰਤ ਦਾ ਭਵਿੱਖ ਬੱਚਿਆਂ ਦੀ ਮਾਸੂਮ ਅੱਖਾਂ ਵਿੱਚੋਂ ਵੇਖਣ ਦਾ ਯਤਨ ਕੀਤਾ ਸੀ। ਡੰਡੀ। ਇਸ ਕਰਕੇ ਉਨ੍ਹਾਂ ਆਪਣਾ ਜਨਮ ਦਿਨ ਬੱਚਿਆਂ ਨੂੰ ਸਮਰਪਿਤ ਕਰ ਦਿੱਤਾ ਸੀ। ਡੰਡੀ। ਸਾਡੇ ਸਾਬਕਾ ਰਾਸ਼ਟਰਪਤੀ ਅਬਦੁਲ ਕਲਾਮ ਨੇ ਆਪਣੇ ਸਹੁੰ ਚੁੱਕ ਸਮਾਗਮ ਵਿੱਚ ਬੱਚਿਆਂ ਅਤੇ ਅਧਿਆਪਕਾਂ ਨੂੰ ਵੱਡੇ ਸੁਪਨੇ ਲੈਣ ਲਈ ਉਤਸ਼ਾਹਿਤ ਕੀਤਾ ਸੀ। ਡੰਡੀ। ਹੁਣ ਕੈਲਾਸ਼ ਸਤਿਆਰਥੀ ਬੱਚਿਆਂ ਦੇ ਮੁੱਢਲੇ ਹੱਕਾਂ ਦੀ ਰਾਖੀ ਲਈ ਝੰਡਾ ਬਰਦਾਰ ਬਣ ਕੇ ਭਾਰਤ ਦੇ ਸਮੂਹ ਬਾਲਾਂ ਦੇ ਕੈਲਾਸ਼ ਚਾਚਾ ਬਣ ਗਏ ਹਨ। ਡੰਡੀ। ਬਾਲ ਦਿਵਸ ਮਨਾਉਣ ਦੀ ਪਰੰਪਰਾ ਭਾਰਤ ਵਾਂਗ ਬਾਕੀ ਦੇਸ਼ਾਂ ਵਿੱਚ ਨਹੀਂ ਹੈ। ਇਸ ਦੇ ਬਾਵਜੂਦ ਪੂਰੀ ਦੁਨੀਆ ਦੇ ਬੱਚਿਆਂ ਨਾਲੋਂ ਸਾਡੇ ਮੁਲਕ ਦੇ ਬੱਚਿਆਂ ਦੀ ਹਾਲਤ ਵੱਧ ਤਰਸਯੋਗ ਹੈ। ਡੰਡੀ। ਬਾਲ ਦਿਵਸ ਮਨਾਉਣ ਪਿੱਛੇ ਭਾਵਨਾ ਘੱਟ ਅਤੇ ਰਸਮੀ ਗੱਲ ਜ਼ਿਆਦਾ ਪ੍ਰਤੀਤ ਹੁੰਦੀ ਹੈ। ਡੰਡੀ। ਬਾਲ ਦਿਵਸ ਪ੍ਰਤੀ ਸੱਚੀ-ਸੁੱਚੀ ਭਾਵਨਾ ਨਾ ਹੋਣ ਦਾ ਮੁੱਖ ਕਾਰਨ ਇਹ ਨਜ਼ਰ ਆਉਂਦਾ ਹੈ ਕਿ ਉਹ ਵੋਟਰ ਨਹੀਂ ਹਨ ਅਤੇ ਨਾ ਹੀ ਉਨ੍ਹਾਂ ਦੀਆਂ ਜਥੇਬੰਦੀਆਂ ਹਨ। ਡੰਡੀ। ਉਹ ਰੋਸ ਮੁਜ਼ਾਹਰੇ ਜਾਂ ਰੈਲੀਆਂ ਨਹੀਂ ਕਰ ਸਕਦੇ। ਡੰਡੀ। ਲੋਕਤੰਤਰ ਨਿਜ਼ਾਮ ਵਿੱਚ ਅਕਸਰ ਬੁਲੰਦ ਆਵਾਜ਼ ਨੂੰ ਹੀ ਸੁਣਿਆ ਜਾਂਦਾ ਹੈ। ਡੰਡੀ। ਤੀਸਰੀ ਦੁਨੀਆ ਦੇ ਬੱਚਿਆਂ ਦੀ ਹਾਲਤ ਯੂਰਪ ਜਾਂ ਅਮਰੀਕਾ ਨਾਲੋਂ ਬਹੁਤ ਮਾੜੀ ਹੈ। Ready start. ਰਾਸ਼ਟਰਪਤੀ ਪ੍ਰਣਬ ਮੁਖਰਜੀ ਨੇ ਕੇਂਦਰੀ ਯੂਨੀਵਰਸਿਟੀਆਂ ਅਤੇ ਖੋਜ ਸੰਸਥਾਵਾਂ ਦੇ ਅਧਿਆਪਕਾਂ ਅਤੇ ਵਿਦਿਆਰਥੀਆਂ ਨੂੰ ਵੀਡੀਓ ਕਾਨਫਰੰਸਿੰਗ ਰਾਹੀਂ ਪਾਰਲੀਮੈਂਟ ਦੇ ਕੰਮਕਾਜ ਬਾਰੇ ਜਾਣਕਾਰੀ ਦਿੰਦਿਆਂ ਦੇਸ਼ ਦੀਆਂ ਸੱਤਾਧਾਰੀ ਅਤੇ ਵਿਰੋਧੀ ਪਾਰਟੀਆਂ ਨੂੰ ਖਰੀਆਂ-ਖਰੀਆਂ ਸੁਣਾਈਆਂ ਹਨ। ਆਰਡੀਨੈਂਸ ਜਾਰੀ ਕਰਕੇ ਕਾਨੂੰਨ ਬਣਾਉਣ ਦੇ ਵਧ ਰਹੇ ਰੁਝਾਨ ਬਾਰੇ ਚਿੰਤਾ ਪ੍ਰਗਟ ਕਰਦਿਆਂ ਉਨ੍ਹਾਂ ਨੇ ਕਿਹਾ ਕਿ ਕਦੇ-ਕਦੇ ਅਸਧਾਰਨ ਹਾਲਾਤ ਵਿੱਚ ਹੀ ਕਾਨੂੰਨ ਬਣਾਉਣ ਲਈ ਉਕਤ ਵਿਵਸਥਾ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ। ਇਸ ਨੂੰ ਸਧਾਰਨ ਅਮਲ ਨਹੀਂ ਬਣਾਉਣਾ ਚਾਹੀਦਾ। ਰਾਸ਼ਟਰਪਤੀ ਨੇ ਇਹ ਵੀ ਆਖਿਆ ਹੈ ਕਿ ਆਰਡੀਨੈਂਸ ਰਾਹੀਂ ਕਾਨੂੰਨ ਬਣਾਉਣ ਤੋਂ ਬਾਅਦ ਸੰਸਦ ਦਾ ਇਜਲਾਸ ਆਰੰਭ ਹੋਣ ਉੱਤੇ 6 ਹਫ਼ਤਿਆਂ ਦੇ ਅੰਦਰ-ਅੰਦਰ ਸੰਸਦ ਤੋਂ ਉਸ ਨੂੰ ਪ੍ਰਵਾਨ ਕਰਾਉਣਾ ਪੈਂਦਾ ਹੈ, ਨਹੀਂ ਤਾਂ ਉਹ ਕਾਨੂੰਨ ਖ਼ਤਮ ਹੋ ਜਾਂਦਾ ਹੈ। ਸੰਸਦ ਦੇ ਦੋਵੇਂ ਸਦਨਾਂ, ਲੋਕ ਸਭਾ ਅਤੇ ਰਾਜ ਸਭਾ ਦਾ ਇਜਲਾਸ ਬੁਲਾ ਕੇ ਕਾਨੂੰਨ ਪਾਸ ਕਰਾਉਣ ਦੇ ਬਦਲ ਸੰਬੰਧੀ ਵੀ ਟਿੱਪਣੀ ਕਰਦਿਆਂ ਉਨ੍ਹਾਂ ਨੇ ਕਿਹਾ ਕਿ ਇਹ ਤਰੀਕਾ ਵੀ ਵਿਵਹਾਰਿਕ ਨਹੀਂ, ਬਲਕਿ 1952 ਤੋਂ ਬਾਅਦ ਸਿਰਫ਼ ਚਾਰ ਵਾਰ ਹੀ ਅਜਿਹਾ ਕੀਤਾ ਗਿਆ ਹੈ। ਵਿਰੋਧੀ ਪਾਰਟੀਆਂ ਵੱਲੋਂ ਰੌਲਾ-ਰੱਪਾ ਪਾ ਕੇ ਸੰਸਦ ਦੇ ਕੰਮਕਾਜ ਨੂੰ ਠੱਪ ਕਰਨ ਦਾ ਵੀ ਰਾਸ਼ਟਰਪਤੀ ਨੇ ਗੰਭੀਰ ਨੋਟਿਸ ਲਿਆ ਹੈ। ਇਹ ਆਰਡੀਨੈਂਸ ਇਸ ਲਈ ਜਾਰੀ ਕਰਨੇ ਪਏ ਹਨ ਕਿਉਂਕਿ ਪਹਿਲੇ ਸਰਦ ਰੁੱਤ ਦੇ ਸੰਸਦੀ ਸੈਸ਼ਨ ਦੌਰਾਨ ਇਹ ਵੱਖ-ਵੱਖ ਕਾਨੂੰਨਾਂ।